ਖਿਲਾਫ ਕੋਈ ਸ਼ਬਦ ਬੋਲਿਆ ਗਿਆ ਹੈ, ਉਹਦੀ ਆਪ ਜੀਆਂ ਕੋਲੋਂ ਖਿਮਾ ਮੰਗਦੇ ਹੋਏ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਰਾਜ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ ਤੋਂ ਆਈਪੀਡੀ ਕਿਸਾਨ ਬਚਾਓ ਮੋਰਚਾ ਵੱਲੋਂ ਅਗਲੇ ਸਟੇਜ ਸੈਕਟਰੀ ਦੀ ਸੇਵਾ ਨਿਭਾਵਾਂਗਾ। ਹੁਣ ਮੈਂ ਬੇਨਤੀ ਕਰਦਾ, ਸਾਡੇ ਉੱਘੇ ਪੰਜਾਬੀ ਗਾਇਕ ਸੁਰਜੀਤ ਭੁੱਲਰ ਜੀ 2 ਮਿੰਟ ਦੇ ਲਈ ਸਟੇਜ ਤੇ ਆਉਣਗੇ। ਸੁਰਜੀਤ ਭੁੱਲਰ ਜੀ।
ਵੱਖ-ਵੱਖ ਕਿਸਾਨ ਯੂਨੀਅਨਾਂ ਦੇ ਆਗੂ ਸਾਹਿਬਾਨ, ਵੱਖ-ਵੱਖ ਸੰਪਰਦਾਵਾਂ ਤੋਂ ਜਿੰਨੀਆਂ ਵੀ ਇੱਥੇ ਸੰਗਤਾਂ ਪੁੱਜੀਆਂ, ਉਹਨਾਂ ਦੇ ਮੁਖੀ ਸਾਹਿਬਾਨ, ਕਿਸਾਨ ਵਰਕਰ ਜਿੰਨੇ ਪਹੁੰਚੇ ਆ, ਮਾਤਾਵਾਂ ਪਹੁੰਚੀਆਂ, ਭੈਣਾਂ ਪਹੁੰਚੀਆਂ, ਬਜ਼ੁਰਗ ਪਹੁੰਚੇ ਆ, ਬੱਚੇ ਪਹੁੰਚੇ ਆ, ਨੌਜਵਾਨ ਪਹੁੰਚੇ, ਸਾਰੇ ਜਾਣੇ ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗੂੰਗਾ, ਮੈਂ ਸਭ ਤੋਂ ਇੱਥੇ ਲੇਟ ਆਇਆ ਕਿਉਂਕਿ ਮੇਰੇ ਵੱਡੇ ਵੀਰ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਸੀ।
ਤੂੰ ਹੁਣ ਮੋਦੀਆ ਉਸ ਜ਼ਕਰੀਆ ਖਾਨ ਦੀ ਪਦਵੀ ਨਾ ਲੈ ਬੈਠੀਂ। ਅੱਜ ਕਿਸਾਨ ਵੀਰ ਜਿੰਨੇ ਅਸੀਂ ਯੋਧੇ ਬੈਠੇ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ ਦੀ ਤਾਕਤ ਬੈਠੀ ਆ, ਜਿੰਨੀ ਦੇਰ ਤੇਰੀ ਸਿਰ 'ਚ ਜੁੱਤੀ ਨਾ ਪਵੇ, ਹੋਰ ਨਾ ਤੈਨੂੰ ਵੀ ਪਿਸ਼ਾਬ ਨਾ ਆਵੇ ਕਿਤੇ।
ਹੁਣ ਜਾ ਕੇ ਪਤਾ ਲੱਗਾ ਵੀ ਅਸੀਂ ਇੱਕ ਹੈ, ਇੱਕ ਜਾਨ ਹੈ। ਔਰ ਭੁੱਲਰ ਭਾਜੀ, ਅਸੀਂ ਇੱਕ ਤਰਾਸਦੀ ਵੀ ਹੰਢਾ ਕੇ ਹਟੇ ਹਾਂ। ਵੱਡੇ ਵੀਰ ਜੀ ਬਖਸ਼ੀਸ਼ ਸਿੰਘ ਭੁੱਲਰ, ਉਹਨਾਂ ਦਾ ਦੇਹਾਂਤ ਹੋ ਗਿਆ ਇੱਕ ਐਕਸੀਡੈਂਟ 'ਚ। ਪਰ ਫਿਰ ਵੀ ਇੰਜ ਲੱਗਿਆ, ਮੇਰੇ ਚਾਚਾ ਜੀ ਦਾ ਬੇਟੇ ਦਾ, ਉਹਦੀ ਡੈਥ ਹੋਈ ਹੈ ਜੀ, ਆ 16 ਨੂੰ ਭੋਗ ਹੈ, ਪਰ ਫਿਰ ਵੀ।
ਦਰਸ਼ਨਪਾਲ ਜੀ ਨੇ ਇੱਕ ਸਹੁੰ ਪਾਉਣ ਦੀ ਗੱਲ ਕੀਤੀ ਸੀ, ਕਿਸਾਨ ਆਗੂ ਸਾਹਿਬਾਨ ਨੇ ਜਿਹੜੇ, ਕਿ ਆਪਾਂ ਪਿੰਡਾਂ ਦੇ ਵਿੱਚੋਂ 10-10, 20-20 ਬੰਦੇ ਤੋਰਨੇ ਆ, ਉਹ ਵੀ ਸਹੁੰ ਜ਼ਰੂਰੀ ਆ। ਉਹਨਾਂ ਨੇ ਕਿਹਾ ਸੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਆ ਰਿਹਾ, ਉਦੋਂ ਆਪਾਂ ਸਾਰਿਆਂ ਨੇ ਸਹੁੰ ਪਾਉਣੀ ਆ। ਮੈਂ ਇੱਕ ਤੁਹਾਨੂੰ ਬੇਨਤੀ ਕਰਨੀ ਆ ਕਿ ਆਪਣਾ ਜੀਓ ਸਿਮ ਤੋਂ ਬਗੈਰ ਕਿਉਂ ਨਹੀਂ ਸਰਦਾ? ਆਪਾਂ ਰੋਜ਼ ਮੋਦੀ ਦੇ ਖਿਲਾਫ ਨਾਅਰੇ ਲਾਉਣੇ ਆ, ਅੰਬਾਨੀਆਂ ਅਡਾਨੀਆਂ ਦੇ ਖਿਲਾਫ ਨਾਅਰੇ ਲਾਉਣੇ ਆ। ਆਪਾਂ 200-200 ਦੇ ਪੈਕ ਮਗਰ ਲੱਗੇ ਹੋਏ, ਆਪਾਂ ਲੱਖਾਂ ਰੁਪਈਆ ਇੱਥੇ ਲਿਆ ਕੇ ਉਜਾੜਤਾ, ਸੰਘਰਸ਼ ਦੇ ਵਿੱਚ ਹਿੱਸਾ ਪਾਇਆ ਆਪਾਂ। ਯਾਰ ਮੈਂ ਤੁਹਾਨੂੰ ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਕਰੂੰ, ਕਿਉਂਕਿ ਲੱਖਾਂ ਲੋਕ ਜੁੜੇ ਆ ਤੇ ਲੱਖਾਂ ਦੇ ਮਗਰ ਪਤਾ ਨਹੀਂ ਕਿੰਨੇ ਹੋਰ ਆਪਣੇ ਪਰਿਵਾਰਕ ਮੈਂਬਰ ਆ ਜਿਨ੍ਹਾਂ ਕੋਲ ਪੰਜ ਪੰਜ ਘਰ ਦੇ ਵਿੱਚ ਫੋਨ ਆ। ਆਪਾਂ ਮੁਫਤ ਦੀ ਚੀਜ਼ ਅਪਣਾ ਲਈ, ਆਪਾਂ ਨੂੰ ਉਹਨਾਂ ਨੇ ਪਹਿਲਾਂ ਮੁਫਤ ਦੇ ਵਿੱਚ ਜ਼ਹਿਰ ਦੇ ਦਿੱਤੀ ਆ, ਉਹ ਹੁਣ ਆਪਾਂ ਆਪਣੇ ਗਲ ਪਾ ਲਈ। ਕੀ ਕਰ ਆਪਾਂ ਉਹਨਾਂ ਦੀਆਂ ਸਿੰਮਾਂ ਨੂੰ ਬਦਲ ਕੇ ਹੋਰ ਕਿਸੇ ਸਿੰਮ ਦੇ ਵਿੱਚ ਡਿਵਰਟ ਨਹੀਂ ਕਰਾ ਸਕਦੇ? ਇਹ ਸਹੁੰ ਪਾ ਕੇ ਜਾਓ ਅੱਜ, ਜਿਹੜਾ ਆਪਾਂ ਕਿਸੇ ਨੂੰ ਝਟਕਾ ਦੇ ਸਕਦੇ, ਜਿਹੜਾ ਆਪਣੇ ਹੱਥ ਵੱਸ ਦੇ ਵਿੱਚ ਝਟਕਾ ਉਹ ਤਾਂ ਦੇ ਸਕਦੇ ਆ ਨਾ, ਵੀ ਅਸੀਂ ਇਹਨਾਂ ਨੂੰ ਜਾਚ ਦੱਸਾਂਗੇ ਵੀ ਤੁਸੀਂ ਸਾਡੀ ਜ਼ਮੀਨ ਖੋਹਣ ਨੂੰ ਫਿਰਦੇ ਹੋ, ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਕਿੱਦਾਂ ਸਾਡੀ ਜ਼ਮੀਨ ਖੋਹਦੇ ਹੋ। ਮੈਂ ਇਹ ਬੇਨਤੀ ਕਰੂੰਗਾ ਕਿ ਇਹ ਜ਼ਰੂਰ ਸੋਚੋ। ਮੈਂ ਚੰਦ ਕੁ ਲਾਈਨਾਂ ਇੱਕ ਗੀਤ ਦੀਆਂ ਕਹਿਣੀਆਂ, ਕਿਉਂਕਿ ਪਰਿਵਾਰ ਦੇ ਵਿੱਚ ਮੈਂ ਆਪਦੇ ਘਰ 'ਚ ਵੱਡਾ ਮੈਂਬਰ ਸੀ, ਮੇਰੇ ਉਦੋਂ ਬਾਅਦ ਮਾਤਾ ਜੀ ਵੱਡੇ ਨੇ, ਉਹਨਾਂ ਨੂੰ ਹਿੱਖ ਅਫਸੋਸ ਕਰਨ ਲਈ ਲੋਕ ਆਉਂਦੇ ਸੀ, ਤਾਂ ਨਹੀਂ ਆ ਸਕਿਆ। ਤੇ ਇਹ ਪਗੜੀ ਸੰਭਾਲ ਗਾਣਾ ਵੈਸੇ ਪਹਿਲਾਂ ਦਾ ਆਇਆ, ਪਰ ਨਵੇਂ ਤਰੀਕੇ ਨਾਲ ਲਿਖਿਆ ਹੈ, ਉਹ ਤੁਹਾਡੀ ਨਜ਼ਰ ਕਰੂੰਗਾ, ਚੰਦ ਲਾਈਨਾਂ, ਉਸ ਤੋਂ ਬਾਅਦ ਸਮਾਪਤੀ ਕਰ ਲੈਣੀ। ਹੋ ਮਰ ਜਾਣਾ ਤੂੰ ਤਾਂ ਸਦਾ ਕੰਮ ਕਰਦੇ, ਸੋਕਿਆਂ 'ਚ ਸੁੱਕ ਹੜ੍ਹਾਂ ਵਿੱਚ ਹੜ੍ਹ ਦੇ, ਆਉਣ ਵਾਲੀ ਪੀੜ੍ਹੀ ਰਹੂਗੀ ਪੁੱਛਦੀ ਸਵਾਲ ਓਏ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ। ਹੋ ਸਾਰਾ ਸਾਰਾ ਦਿਨ ਖੇਤਾਂ ਵਿੱਚ ਖਪੀ ਜਾਵੇਂ, ਤੈਨੂੰ ਮਿਹਨਤ ਦਾ ਮੁੱਲ ਨਹੀਂ ਮਿਲਦਾ। ਰਲ ਕੇ ਵਪਾਰੀ ਕੁਝ ਉੱਚ ਅਧਿਕਾਰੀ, ਕਿਹੜਾ ਬੰਦਾ ਹੈ ਜੋ ਤੈਨੂੰ ਨਹੀਂ ਗਾ ਛਿੱਲਦਾ। ਬੈਂਕਾਂ ਦੇ ਕੋਲ ਹੈ ਜ਼ਮੀਨ ਤੇਰੀ ਗਹਿਣੇ, ਕਦੋਂ ਤੱਕ ਲੈਣਗੇ ਤੇਰੇ ਲੈਣੇ ਦੇਣੇ। ਕਰਜ਼ੇ 'ਚ ਤੇਰਾ ਫਸਿਆ ਏ ਵਾਲ ਵਾਲ ਓਏ। ਆ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ। ਹੋ ਵੱਡੇ ਵੱਡੇ ਵਾਅਦਿਆਂ ਤੇ ਵੱਡੇ ਵੱਡੇ ਲਾਰਿਆਂ ਨਾਲ ਵੋਟਾਂ ਵੇਲੇ ਤੇਰੇ ਕੋਲੇ ਆਉਣਗੇ। ਐਤਕੀ ਦੀ ਕਰ ਦੇਣਾ ਕਰਜ਼ਾ ਹੈ ਮਾਫ, ਇੱਕ ਦੂਜੇ ਨਾਲੋਂ ਵੱਧ ਲਾਰੇ ਲਾਉਣਗੇ। ਹੋ ਗੱਡ ਦੇਗਾ ਝੰਡਾ ਗੱਲਾਂ ਝੂਠੀਆਂ 'ਚ ਆ ਕੇ, ਰੱਖ ਦੇਣਾ ਇਹਨਾਂ ਤੈਨੂੰ ਭਾਈਆਂ ਨਾਲ ਲੜਾ ਕੇ। ਲੀਡਰਾਂ ਦੀ ਕਦੋਂ ਤੱਕ ਸਮਝੇਗਾ ਚਾਲ ਓਏ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਸੁਰਜੀਤ ਭੁੱਲਰ ਜੀ ਦਾ। ਹੁਣ ਮੈਂ ਅਗਲੇ ਬੁਲਾਰੇ ਸੰਧੂ ਸੁਰਜੀਤ, ਪੰਜਾਬੀ ਲੋਕ ਗਾਇਕ, ਉਹਨਾਂ ਨੂੰ ਬੇਨਤੀ ਕਰਦਾ, ਉਹ 3 ਮਿੰਟ ਦੇ ਲਈ ਸਟੇਜ ਤੇ ਆਉਣਗੇ। ਤੇ ਇੱਥੇ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਵਕੀਲ ਭਾਈਚਾਰਾ ਵੀ ਸਾਡੇ ਵਿੱਚ ਪਹੁੰਚਿਆ ਹੈ। ਜਿਹੜਾ ਸਾਡਾ ਇਹ ਕਾਫਲਾ, ਸਾਡਾ ਇਹ ਮੋਰਚਾ, ਸਾਡਾ ਇਹ ਯੁੱਧ ਹੈ, ਦਿਨੋਂ ਦਿਨ ਮਜ਼ਬੂਤ।